ਇੱਕ ਜੌਹਰੀ ਦੀ ਮੌਤ ਤੋਂ ਬਾਅਦ ਉਹਦਾ ਪਰਿਵਾਰ ਸੰਕਟ ਵਿੱਚ ਆ ਗਿਆ। ਦੋ ਵੇਲੇ ਦੀ ਰੋਟੀ ਤੋਂ ਵੀ ਔਖਾ ਹੋ ਗਿਆ। ਇੱਕ ਦਿਨ ਉਸ ਜੌਹਰੀ ਦੀ ਪਤਨੀ ਨੇ ਆਪਣੇ ਬੇਟੇ ਨੂੰ ਨੀਲਮ ਦਾ ਇੱਕ ਹਾਰ ਦੇ ਕੇ ਕਿਹਾ, "ਬੇਟਾ, ਇਹਨੂੰ ਆਪਣੇ ਚਾਚੇ ਦੀ ਦੁਕਾਨ 'ਤੇ ਲੈ ਜਾ, ਕਹੀਂ ਕਿ ਇਹਨੂੰ ਵੇਚ ਕੇ ਕੁਝ ਰੁਪਏ ਦੇ ਦੇਵੇ।" ਬੇਟਾ ਉਹ ਹਾਰ ਲੈ ਕੇ ਆਪਣੇ ਚਾਚੇ ਕੋਲ ਗਿਆ। ਚਾਚੇ ਨੇ ਹਾਰ ਨੂੰ ਚੰਗੀ ਤਰ੍ਹਾਂ ਘੋਖਿਆ, ਪਰਖਿਆ ਤੇ ਕਿਹਾ, "ਬੇਟਾ, ਮਾਂ ਨੂੰ ਕਹਿਣਾ ਕਿ ਅਜੇ ਬਾਜ਼ਾਰ ਵਿੱਚ ਬਹੁਤ ਮੰਦਾ ਏ, ਥੋੜ੍ਹਾ ਰੁਕ ਕੇ ਵੇਚਣਾ, ਚੰਗੇ ਪੈਸੇ ਮਿਲ ਜਾਣਗੇ।" ਤੇ ਥੋੜ੍ਹੇ ਰੁਪਏ ਮੁੰਡੇ ਨੂੰ ਦੇ ਕੇ ਕਿਹਾ, "ਤੂੰ ਕੱਲ੍ਹ ਤੋਂ ਦੁਕਾਨ 'ਤੇ ਆ ਕੇ ਬੈਠਿਆ ਕਰ।" ਅਗਲੇ ਦਿਨ ਤੋਂ ਮੁੰਡਾ ਦੁਕਾਨ 'ਤੇ ਬੈਠ ਕੇ ਹੀਰਿਆਂ ਰਤਨਾਂ ਦੀ ਪਰਖ ਕਰਨੀ ਸਿੱਖਣ ਲੱਗਾ ਤੇ ਫਿਰ ਇੱਕ ਦਿਨ ਉਹ ਵੱਡਾ ਪਾਰਖੀ ਬਣ ਗਿਆ। ਲੋਕ ਦੂਰੋਂ ਦੂਰੋਂ ਉਹਦੇ ਕੋਲ ਹੀਰਿਆਂ ਦੀ ਪਰਖ ਕਰਾਉਣ ਆਉਣ ਲੱਗੇ। ਇੱਕ ਦਿਨ ਉਸਦੇ ਚਾਚੇ ਨੇ ਕਿਹਾ, "ਬੇਟਾ, ਆਪਣੀ ਮਾਂ ਤੋਂ ਹਾਰ ਲੈ ਕੇ ਆ, ਕਹੀਂ ਕਿ ਹੁਣ ਬਾਜ਼ਾਰ ਬਹੁਤ ਤੇਜ਼ ਹੈ, ਚੰਗੇ ਰੁਪਏ ਮਿਲ ਜਾਣਗੇ।" ਮਾਂ ਤੋਂ ਹਾਰ ਲੈ ਕੇ ਜਦ ਮੁੰਡੇ ਨੇ ਪਰਖਿਆ ਤਾਂ ਪਤਾ ਲੱਗਾ ਕਿ ਉਹ ਹਾਰ ਤਾਂ ਨਕਲੀ ਏ। ਉਹ ਹਾਰ ਘਰ ਹੀ ਛੱਡ ਕੇ ਦੁਕਾਨ 'ਤੇ ਆ ਗਿਆ ਤੇ ਚਾਚੇ ਦੇ ਪੁੱਛਣ 'ਤੇ ਦੱਸਿਆ ਕਿ ਹਾਰ ਤਾਂ ਨਕਲੀ ਏ। ਤਾਂ ਚਾਚੇ ਨੇ ਕਿਹਾ, "ਜਦ ਪਹਿਲੀ ਵਾਰ ਉਹ ਹਾਰ ਲੈ ਕੇ ਤੂੰ ਮੇਰੇ ਕੋਲ ਆਇਆ ਸੀ, ਉਸੇ ਵੇਲੇ ਤੈਨੂੰ ਕਹਿ ਦਿੱਤਾ ਜਾਂਦਾ ਕਿ ਹਾਰ ਨਕਲੀ ਏ, ਤਾਂ ਤੂੰ ਸੋਚਣਾ ਸੀ ਕਿ ਅੱਜ ਸਾਡੇ 'ਤੇ ਬੁਰਾ ਵਕਤ ਆਇਆ ਤਾਂ ਚਾਚਾ ਸਾਡੀ ਚੀਜ਼ ਨੂੰ ਵੀ ਨਕਲੀ ਦੱਸਣ ਲੱਗ ਪਿਆ। ਹੁਣ ਜਦ ਤੈਨੂੰ ਆਪ ਹੀ ਗਿਆਨ ਹੋ ਗਿਆ, ਤੈਨੂੰ ਅਸਲੀਅਤ ਪਤਾ ਲੱਗ ਗਈ ਏ ਕਿ ਹਾਰ ਸੱਚਮੁੱਚ ਹੀ ਨਕਲੀ ਏ। ਸੱਚ ਇਹ ਹੈ ਕਿ ਗਿਆਨ ਤੋਂ ਬਿਨਾਂ ਇਸ ਸੰਸਾਰ ਵਿੱਚ ਅਸੀਂ ਜੋ ਵੀ ਸੋਚਦੇ, ਦੇਖਦੇ ਤੇ ਜਾਣਦੇ ਹਾਂ, ਉਹ ਸਭ ਗਲਤ ਏ ਤੇ ਇਸੇ ਗਲਤਫਹਿਮੀ ਦਾ ਸ਼ਿਕਾਰ ਹੋਣ ਕਰਕੇ ਰਿਸ਼ਤੇ ਵਿਗੜਦੇ ਹਨ। ਆਪਣੇ ਰਿਸ਼ਤਿਆਂ ਨੂੰ ਲੰਬੀ ਉਮਰ ਦੇਣ ਲਈ ਸਾਨੂੰ ਡੂੰਘਿਆਈ ਨਾਲ ਸੋਚ ਵਿਚਾਰ ਕਰਨੀ ਚਾਹੀਦੀ ਹੈ। ਕਿਸੇ ਨੇ ਕਿੰਨਾ ਵਧੀਆ ਕਿਹਾ ਹੈ।